ਤੁਸੀਂ ਆਪ ਦੱਸੋ ਥੋੜਾ, ਕਦੋਂ ਬੱਚੀ ਗਈ ਸੀਗੀ ਔਰ ਕੀ ਹੋਇਆ ਪਰਸੋਂ?
ਬੱਚੀ ਮੇਰੀ 4 ਵਜੇ ਘਰੋਂ ਗਈ, ਮੈਨੂੰ ਕਹਿ ਕੇ ਗਈ, ਮੈਂ ਸਹਿਜ ਨੂੰ ਬੁਲਾਉਣ ਜਾ ਰਹੀ ਹਾਂ ਮੰਮਾ। ਉਹਦੀ ਫਰੈਂਡ ਸੀਗੀ, ਉਹ ਦਰਿੰਦੇ ਦੀ ਧੀ ਸੀਗੀ ਉਹ ਜਿਹੜੀ, ਉਹਨੂੰ ਬੁਲਾਉਣ ਹੀ ਗਈ ਸੀ। ਮੈਨੂੰ ਕਹਿ ਕੇ ਗਈ, ਮੰਮੀ ਮੈਂ ਬੁਲਾ ਕੇ ਆਂਦੀ ਹਾਂ, ਤੁਸੀਂ ਸਬਜ਼ੀ ਲਿਆਓ ਜਦ ਤੱਕ, ਮੈਂ ਹੁਣੇ ਆ ਜਾਂਦੀ ਹਾਂ ਬੁਲਾ ਕੇ। 15-20 ਮਿੰਟਾਂ ਤੱਕ ਅਸੀਂ ਵਾਪਸ ਆ ਗਏ। ਅਸੀਂ ਆਏ, ਮੇਰੀ ਧੀ ਘਰ ਹੈ ਨਹੀਂ ਸੀ, ਟੀਵੀ ਵੀ ਚੱਲਦਾ ਪਿਆ ਸੀ, ਗੇਟ ਖੁੱਲ੍ਹਾ ਸੀ ਤੇ ਮੈਂ ਆਪਣੇ ਪੁੱਤ ਨੂੰ ਕਿਹਾ ਜਾ ਕੇ ਉਹਨਾਂ ਬੁਲਾ ਲਿਆ। ਫਿਰ ਮੇਰਾ ਪੁੱਤ ਮੈਨੂੰ ਕਹਿੰਦਾ, ਮੰਮਾ ਪਾਰੁਲ ਹੈ ਨਹੀਂ ਉਹਨਾਂ ਦੇ ਘਰ। ਅੱਧਾ ਪੌਣਾ ਘੰਟਾ, ਡੇਢ ਘੰਟਾ ਅਸੀਂ ਲੱਭਦੇ ਰਹੇ। ਜਦੋਂ ਮੇਰੀ ਧੀ ਨਹੀਂ ਲੱਭੀ, ਅਸੀਂ CCTV ਕੈਮਰੇ ਚੈੱਕ ਕੀਤੇ ਸਾਰਿਆਂ ਦੇ। 10, 15, 20 ਮਿੰਟਾਂ ਤੱਕ ਮੈਂ ਰਿਕਾਰਡਿੰਗ ਦੇਖੀ, ਮੇਰੀ ਧੀ ਉਹਨਾਂ ਦੇ ਘਰੋਂ ਬਾਹਰ ਨਹੀਂ ਆਈ। ਆਪਣੇ ਬੇਟੇ ਨੂੰ ਫੋਨ ਕੀਤਾ, ਮੈਂ ਕਿਹਾ ਤੂੰ ਨਾ ਜਾ ਕੇ ਫੋਨ ਕਰ ਪੁਲਿਸ ਵਾਲਿਆਂ ਨੂੰ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਅਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ DainikSavera. Jalandhar 'ਚ 13 ਸਾਲ ਦੀ ਕੁੜੀ ਨਾਲ ਜੋ ਹੋਇਆ ਉਹ ਰੂਹ ਕੰਬਾ ਦੇਣ ਵਾਲਾ ਹੈ। ਲੜਕੀ ਬੱਚੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਉਸ ਦੀ ਮਾਂ ਦਾ ਬੁਰਾ ਹਾਲ ਹੈ ਕਿਉਂਕਿ ਮਾਂ ਨੇ ਆਪਣੇ ਬੱਚੇ ਨੂੰ ਜਿਸ ਹਾਲਤ ਦੇ ਵਿੱਚ ਦੇਖਿਆ, ਉਸ ਹਾਲਤ 'ਚ ਕੋਈ ਵੀ ਮਾਂ ਆਪਣੀ ਬੱਚੀ ਨੂੰ ਨਹੀਂ ਦੇਖ ਸਕਦੀ। ਅਸੀਂ ਉਸ ਸਮਾਜ ਦਾ ਹਿੱਸਾ ਜਿੱਥੇ ਅੱਜ ਅਸੀਂ ਕੁੜੀਆਂ ਦੀ, ਧੀਆਂ ਦੀ ਵੀ ਲੋਹੜੀ ਮਨਾਉਂਦੇ ਹਾਂ, ਪਰ ਸੋਚੋ ਕਿ ਜਿਹੜੀ ਕੁੜੀਆਂ ਦੇ ਮਾਪਿਓ ਨੇ ਉਹਨਾਂ ਤੇ ਇਸ ਵਕਤ ਕੀ ਬੀਤ ਰਹੀ ਹੋਵੇਗੀ, ਕਿ ਸਾਡੇ ਸਮਾਜ ਦੇ ਵਿੱਚ ਕੀ ਹੋ ਰਿਹਾ ਹੈ, ਕਿਉਂ ਇਸ ਤੇ ਰੋਕ ਨਹੀਂ ਲੱਗ ਪਾ ਰਹੀ। ਮੇਰੇ ਨਾਲ ਮੇਰੇ ਸਹਿਯੋਗੀ ਹਿਮਾਂਸ਼ੂ ਗਾਬਾ ਨੇ ਲਗਾਤਾਰ ਇਸ ਖਬਰ ਤੇ ਨਜ਼ਰ ਬਣਾ ਕੇ ਰੱਖੇ ਹੋਏ ਨੇ, ਪਰਿਵਾਰ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ, ਪਹਿਲੇ ਦਿਨ ਤੋਂ ਕਵਰੇਜ ਕਰ ਰਹੇ ਨੇ। ਹਿਮਾਂਸ਼ੂ, ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹਾਂਗੀ, ਮੁਲਜ਼ਮ ਹਰਮਿੰਦਰ ਹੈਪੀ ਜੋ ਹੈ ਉਹ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਚੁੱਕਾ ਹੈ। ਕੀ ਕੁਝ ਪੁਲਿਸ ਵੱਲੋਂ ਕਿਹਾ ਗਿਆ ਹੈ, ਕੀ ਕੁਝ ਐਕਸ਼ਨ ਹੋ ਰਿਹਾ ਹੈ ਹੁਣ?
ਦੇਖੋ, ਪੁਲਿਸ ਦੀ ਗ੍ਰਿਫਤ ਦੇ ਵਿੱਚ ਤਾਂ ਉਸੇ ਦਿਨ ਹੀ ਆ ਗਿਆ ਸੀਗਾ ਜਿਸ ਦਿਨ ਇਸ ਵਿਅਕਤੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਹਾਲਾਂਕਿ ਪੁਲਿਸ ਦੀ ਗ੍ਰਿਫਤ ਤੋਂ ਪਹਿਲਾਂ ਜੋ ਲੋਕਾਂ ਨੇ ਇਹਦਾ ਹਾਲ ਕੀਤਾ, ਲੋਕਾਂ ਨੇ ਕੁੱਟਮਾਰ ਕੀਤੀ, ਖੁਦ ਬੱਚੀ ਦੀ ਮਾਤਾ ਨੇ ਵੀ, ਲੋਕਾਂ ਨੇ ਕਿਹਾ ਕਿ ਇਹਨੂੰ ਸਜ਼ਾ ਦਿਓ। ਉੱਥੇ ਲੋਕਾਂ ਦਾ ਰੋਸ ਇੰਨਾ ਜ਼ਿਆਦਾ ਸੀਗਾ ਕਿ ਲੋਕ ਇਹਨੂੰ ਉੱਥੇ ਹੀ ਮਾਰਨਾ ਚਾਹੁੰਦੇ ਸੀਗੇ। ਔਰ ਹੁਣ ਵੀ ਆਪਾਂ ਜਿਹਦੇ ਜਿਹਦੇ ਨਾਲ ਵੀ ਗੱਲ ਕਰਦੇ ਹਾਂ, ਤੁਸੀਂ ਵੀ ਜਿਹਦੇ ਨਾਲ ਗੱਲ ਕਰ ਰਹੇ ਹੋਗੇ, ਇੱਕ ਚਰਚਾ ਦਾ ਵਿਸ਼ਾ ਤਾਂ ਇਹ ਇਸ਼ੂ ਬਣਿਆ ਹੀ ਹੋਇਆ ਔਰ ਹਰ ਕੋਈ ਇਹ ਕਹਿ ਰਿਹਾ ਕਿ ਇਹਨੂੰ ਉੱਥੇ ਹੀ ਸਜ਼ਾ ਦੇ ਦੇਣੀ ਚਾਹੀਦੀ ਸੀਗੀ। ਖੈਰ, ਪੁਲਿਸ ਨੇ ਅਰਸ਼ੋਂ ਗ੍ਰਿਫਤਾਰ ਉਸ ਦਿਨ ਕਰ ਲਿਆ ਸੀਗਾ। ਫਿਰ ਇਹਨੂੰ ਕਿਉਂਕਿ ਲੋਕਾਂ ਨਾਲ ਕੁੱਟਮਾਰ ਕੀਤੀ ਸੀਗੀ ਤੇ ਪਹਿਲਾਂ ਇਲਾਜ ਕਰਾਇਆ ਗਿਆ ਇਸ ਵਿਅਕਤੀ ਦਾ। ਇਲਾਜ ਕਰਾਉਣ ਤੋਂ ਬਾਅਦ ਅੱਜ ਕੋਰਟ ਦੇ ਵਿੱਚ ਹਰਮਿੰਦਰ ਨੂੰ ਪੇਸ਼ ਕੀਤਾ ਗਿਆ ਸੀਗਾ ਪੁਲਿਸ ਦੇ ਵੱਲੋਂ। ਪਹਿਲਾਂ ਇਹਦਾ ਮੈਡੀਕਲ ਕਰਾਇਆ ਗਿਆ, ਫਿਰ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਾਇਆ ਗਿਆ, ਜੋ ਇੱਕ ਰੂਟੀਨ ਦੀ ਪ੍ਰਕਿਰਿਆ ਹੈ। ਉਸ ਪ੍ਰੋਸੈਸ ਦੇ ਦੌਰਾਨ ਪੁਲਿਸ ਦੇ ਵੱਲੋਂ 10 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀਗਾ।
10 ਦਿਨਾਂ ਦੀ ਹਿਰਾਸਤ, 10 ਦਿਨਾਂ ਦੀ ਪੁਲਿਸ ਰਿਮਾਂਡ ਦੀ ਰਿਕੁਐਸਟ ਜੱਜ ਦੇ ਅੱਗੇ ਕੀਤੀ ਗਈ ਸੀਗੀ ਜ਼ਿਲ੍ਹਾ ਪੁਲਿਸ ਦੇ ਵੱਲੋਂ, ਤੇ ਜੱਜ ਸਾਹਿਬ ਨੇ 9 ਦਿਨਾਂ ਦਾ ਰਿਮਾਂਡ ਜਿਹੜਾ ਉਹ ਪ੍ਰੋਵਾਈਡ ਕੀਤਾ।
ਜੀ। ਹੂੰ।
ਅਮੂਮਨ ਰਿਮਾਂਡ ਜਿਹੜਾ 4-5 ਦਿਨ ਦਾ ਹੁੰਦਾ ਔਰ ਦੁਬਾਰਾ ਪੇਸ਼ ਕਰਨਾ ਪੈਂਦਾ ਕੋਰਟ ਦੇ ਵਿੱਚ, ਤਾਂ ਫਿਰ ਰਿਮਾਂਡ ਕਈ ਵਾਰੀ ਵੱਧ ਜਾਂਦਾ, ਤਾਂ ਮੈਕਸਿਮਮ 14 ਦਿਨ ਤੱਕ ਇਹ ਰਿਮਾਂਡ ਚੱਲਦਾ ਰਹਿੰਦਾ। ਹੁਣ ਪਹਿਲੀ ਪੇਸ਼ੀ ਦੇ ਵਿੱਚ ਹੀ 9 ਦਿਨਾਂ ਦਾ ਰਿਮਾਂਡ ਜਿਹੜਾ ਉਹ ਆਰੋਪੀ ਦਾ ਪੁਲਿਸ ਨੂੰ ਮਿਲ ਗਿਆ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਅੱਗੇ ਇਸ ਕੇਸ ਸੰਬੰਧੀ ਕੀ ਜਾਂਚ ਕਰੇਗੀ, ਕਿਉਂਕਿ ਬਹੁਤ ਸਾਰੇ ਤੱਥ ਤਾਂ ਸਾਹਮਣੇ ਹੀ ਨੇ। ਇਸ ਵਿਅਕਤੀ
ਬਿਲਕੁਲ।
ਤੇ ਰੇਪ ਦੇ ਚਾਰਜਿਸ ਲੱਗੇ ਨੇ, ਇਸ ਵਿਅਕਤੀ ਦੇ ਘਰੋਂ ਹੀ ਬੱਚੀ ਦੀ ਡੈੱਡ ਬੋਡੀ ਬਰਾਮਦ ਹੋਈ ਹੈ। ਤਾਂ ਹੁਣ ਬਹੁਤ ਸਾਰੀਆਂ ਜਾਂਚ ਇਹ ਹੋਣਗੀਆਂ ਕਿ ਕੌਣ-ਕੌਣ ਵਿਅਕਤੀ ਇਸ ਘਟਨਾ ਦੇ ਵਿੱਚ ਇਹਦੇ ਨਾਲ ਸ਼ਾਮਲ ਸੀਗਾ।
ਬਿਲਕੁਲ।
ਘਟਨਾ ਤੋਂ ਭਾਵ ਇਹ ਹੈ ਕਿ ਕਿਸੇ ਨੇ ਗੱਡੀ ਪ੍ਰੋਵਾਈਡ ਕੀਤੀ ਤੇ ਕੀ ਉਹ ਉਹਨਾਂ ਨੂੰ ਪਤਾ ਸੀਗਾ ਕਿ ਇਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂ ਨਹੀਂ ਦਿੱਤਾ।
ਹੂੰ।
ਔਰ ਸਭ ਤੋਂ ਵੱਡਾ ਪਹਿਲੂ ਇਹ ਹੈ ਕਿ ਜਿਹੜੇ ਪੁਲਿਸ ਮੁਲਾਜ਼ਮ ਅੰਦਰ ਗਏ ਸੀਗੇ, ਕੱਲ੍ਹ ਅਸੀਂ ਇਹਦੀ ਬੱਚੀ ਦੀ ਮਦਰ ਦਾ ਇੰਟਰਵਿਊ ਕੀਤਾ, ਉਹਨਾਂ ਨੇ ਸਾਨੂੰ ਦੱਸਿਆ ਕਿ 4 ਪੁਲਿਸ ਮੁਲਾਜ਼ਮਾਂ ਨੂੰ ਮਿਸਿੰਗ ਦੀ ਰਿਪੋਰਟ ਤੇ ਬੁਲਾਇਆ ਗਿਆ ਸੀਗਾ ਕਿ ਬੱਚਾ ਗੁੰਮ ਗਿਆ, ਆ ਕੇ ਭਾਲ ਕਰੋ।
ਬੱਚੇ ਗੱਲ। ਹੂੰ।
ਤਾਂ ਭਾਲ ਕਰਨ ਜਦੋਂ ਪੁਲਿਸ ਮੁਲਾਜ਼ਮ ਆਏ ਤਾਂ ਜਿਹੜਾ 2 ਪੁਲਿਸ ਮੁਲਾਜ਼ਮ ਸੀਗੇ ਉਹ ਬੱਚੀ ਦੀ ਮਦਰ ਦੇ ਮੁਤਾਬਕ ਆਰੋਪੀ ਹਰਮਿੰਦਰ ਦੇ ਘਰ ਦੇ ਅੰਦਰ ਮੌਜੂਦ ਰਹੇ 1.5 ਤੋਂ 2 ਘੰਟੇ। ਉਹ ਦੱਸਿਆ ਜਾ ਰਿਹਾ ਕਿ ਚਾਹ ਪਾਣੀ ਵੀ ਪਿਲਾ ਰਿਹਾ ਸੀਗਾ ਹਰਮਿੰਦਰ, ਪੁਲਿਸ ਮੁਲਾਜ਼ਮਾਂ ਨੂੰ ਚਾਹ ਪਾਣੀ ਪਿਲਾ ਰਿਹਾ ਸੀਗਾ।
ਜੀ।
ਉਹਦੇ ਘਰ ਦੇ ਬੈੱਡ ਤੇ ਬੈਠੇ ਹੋਏ ਸੀਗੇ ਮੁਲਾਜ਼ਮ। 2 ਮੁਲਾਜ਼ਮ ਮਾਤਾ ਦੇ ਨਾਲ ਸੀਗੇ ਜਿਹੜੇ ਭਾਲ ਕਰ ਰਹੇ ਸੀ, ਸੀਸੀਟੀਵੀ ਖੰਗਾਲ ਰਹੇ ਸੀਗੇ, ਬਿਆਨ ਦਰਜ ਕਰ ਰਹੇ ਸੀਗੇ। ਇਹ ਪੂਰੀ ਪ੍ਰਕਿਰਿਆ ਦੇ ਵਿੱਚ 1.5 ਤੋਂ 2 ਘੰਟੇ ਲੱਗੇ। 1.5 ਤੋਂ 2 ਘੰਟੇ 2 ਪੁਲਿਸ ਮੁਲਾਜ਼ਮ ਉਸ ਘਰ ਦੇ ਵਿੱਚ, ਉਸ 4-5 ਮਰਲੇ ਦੇ ਘਰ ਦੇ ਵਿੱਚ ਬੈਠੇ ਰਹੇ ਜਿੱਥੇ ਉਸ ਬੱਚੀ ਦੀ ਡੈੱਡ ਬੋਡੀ ਸੀਗੀ, ਜਾਂ ਡੈੱਡ ਬੋਡੀ ਸੀਗੀ ਜਾਂ ਉਸ ਤੋਂ ਪਹਿਲਾਂ ਜ਼ਿੰਦਾ ਸੀਗੀ ਜਾਂ ਨਹੀਂ ਸੀਗੀ। ਇਹ ਤਮਾਮ ਸਵਾਲ ਜਿਹੜੇ ਨੇ ਇਹਨਾਂ ਦੇ ਜਵਾਬ ਚਾਹੀਦੇ ਨੇ।
ਬਿਲਕੁਲ, ਬੱਚੇ ਕਿ ਅਗਰ ਪੁਲਿਸ ਜੋ ਹੈ ਤੇਜ਼ੀ ਨਾਲ ਕਾਰਵਾਈ ਕਰਦੀ ਜਦੋਂ ਪੁਲਿਸ ਨੂੰ ਬੁਲਾਇਆ ਗਿਆ, ਕਿਉਂਕਿ ਜਦੋਂ ਮੈਂ ਸੁਣ ਰਹੀ ਸੀ ਜੋ ਤੁਸੀਂ ਉਹਨਾਂ ਦੇ ਮਦਰ ਨਾਲ ਗੱਲਬਾਤ ਕੀਤੀ ਬੱਚੀ ਦੀ, ਤੇ ਉਹ ਕਹਿ ਰਹੇ ਸੀ ਕਿ ਅਗਰ ਬੱਚੀ ਪਹਿਲਾਂ ਮਿਲ ਜਾਂਦੀ, ਪੁਲਿਸ ਛੇਤੀ ਕਾਰਵਾਈ, ਕੀ ਪਤਾ ਮੇਰੀ ਬੱਚੀ ਜ਼ਿੰਦਾ ਹੁੰਦੀ। ਤੇ ਨਾਲੇ ਉਹ ਕਹਿ ਰਹੇ ਸੀ ਕਿ ਪੁਲਿਸ ਕਹਿ ਰਹੀ ਸੀ ਤੇ ਇੱਥੇ ਚੈੱਕ ਕਰ ਚੁੱਕੇ, ਉੱਥੇ ਚੈੱਕ ਕਰ ਚੁੱਕੇ, ਵਾਰ-ਵਾਰ ਇਸ ਤਰ੍ਹਾਂ ਦੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਸੀ। ਸੋ ਕਈ ਤਰ੍ਹਾਂ ਦੇ ਸਵਾਲ ਪੁਲਿਸ ਦੇ ਕਾਰਵਾਈ ਨੂੰ ਲੈ ਕੇ ਵੀ ਖੜੇ ਹੁੰਦੇ ਨੇ। ਤੇ ਦੂਜੀ ਗੱਲ ਹੁਣ ਇਹ ਵੀ ਸਾਹਮਣੇ ਆ ਰਿਹਾ ਕਿ ਜਿਹੜਾ ਮੁਲਜ਼ਮ ਸੀ ਉਹ ਸ਼ਰਾਬ ਦਾ ਆਦੀ ਸੀ, ਉਹਦਾ ਪਰਿਵਾਰ ਨਾਲ ਵੀ ਅਕਸਰ ਝਗੜਾ ਰਹਿੰਦਾ ਸੀ। ਉਸਦੀ ਪਤਨੀ ਜਿਹੜੀ ਸੀ ਉਹ 2-2 3-3 ਮਹੀਨੇ ਆਪਣੇ ਪੇਕੇ ਚਲੀ ਜਾਂਦੀ ਸੀ। ਬੱਚੀ ਜੋ ਸੀ, ਦੋ ਬੱਚੀਆਂ ਨੇ ਇਸ ਮੁਲਜ਼ਮ ਦੀਆਂ, ਛੋਟੀ ਬੱਚੀ ਦੀ ਸ਼ਾਇਦ ਸਹੇਲੀ ਸੀ ਜੋ ਬੱਚੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ, ਤੇ ਬੱਚੀਆਂ ਵੀ ਜ਼ਿਆਦਾਤਰ ਆਪਣੇ ਨਾਨਕੇ ਰਹਿੰਦੀਆਂ ਸੀ।
ਜੀ।
ਪਰ ਉਹਦੇ ਕਰੈਕਟਰ ਬਾਰੇ ਕਿਸ ਤਰ੍ਹਾਂ ਦਾ ਹੈ ਉਸ ਬਾਰੇ ਕਦੀ ਗੁਆਂਢੀਆਂ ਨੂੰ ਸ਼ੱਕ ਨਹੀਂ ਹੋਇਆ, ਕਿਉਂਕਿ ਬੱਚੀ ਜਿਸ ਦੀ ਮੌਤ ਹੋਈ ਹੈ ਉਹਦਾ ਘਰ 6 ਘਰ ਛੱਡ ਕੇ ਹੈ। ਸੋ ਕਦੀ ਉਹਦੇ ਕਰੈਕਟਰ ਨੂੰ ਲੈ ਕੇ ਕਦੀ ਕਿਸੇ ਤਰ੍ਹਾਂ ਦਾ ਨਹੀਂ ਰਿਹਾ, ਪਰ ਹਾਂ ਪਰਿਵਾਰ 'ਚ ਅਕਸਰ ਝਗੜਾ ਰਹਿੰਦਾ ਸੀ, ਇਹ ਹੁਣ ਗੁਆਂਢੀ ਦੱਸ ਰਹੇ ਨੇ। ਜੀ।
ਹਾਂ, ਦੇਖੋ, ਜਦੋਂ ਹੁਣ ਪਰਤਾਂ ਖੁੱਲੀਆਂ, ਜਦੋਂ ਤੱਕ ਤਾਂ ਸ਼ਾਂਤਮਈ ਢੰਗ ਦੇ ਨਾਲ ਕੋਈ ਪਰਿਵਾਰ ਰਹਿ ਰਿਹਾ ਸੀਗਾ ਤੇ ਕੋਈ ਬਹੁਤ ਜ਼ਿਆਦਾ ਆਸ-ਪਾਸ ਦੇ ਗੁਆਂਢੀ ਸਵਾਲ ਜਵਾਬ ਨਹੀਂ ਕਰਦੇ, ਹਰ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਬਿਜ਼ੀ ਰਹਿੰਦਾ ਹੈ। ਪਰ ਹੁਣ ਜਦੋਂ ਪਰਤਾਂ ਖੁੱਲ ਰਹੀਆਂ ਨੇ ਤੇ ਪਤਾ ਲੱਗ ਰਿਹਾ, ਜਿੰਨਾ ਮੈਨੂੰ ਪਤਾ ਲੱਗਿਆ ਕਿ ਇੱਕ ਨਿੱਜੀ ਸਕੂਲ ਦੇ ਵਿੱਚ ਹਰਮਿੰਦਰ ਸਕੂਲ ਬੱਸ ਦਾ ਡਰਾਈਵਰ ਹੈ, ਉਹ ਸਕੂਲ ਤੋਂ ਵੀ ਇਹਨੂੰ ਪੇਰੈਂਟਸ ਦੀ ਸ਼ਿਕਾਇਤ ਤੇ ਪਹਿਲਾਂ ਕੱਢ ਦਿੱਤਾ ਗਿਆ ਸੀਗਾ, ਫਿਰ ਤਰਲੇ ਪਾ ਕੇ ਇਹਨੂੰ ਦੁਬਾਰਾ ਰੀਜੁਆਇਨ ਕਰਾਇਆ ਗਿਆ। ਇਸ ਵਿਅਕਤੀ ਦੀ ਪਹਿਲਾਂ ਵੀ ਸ਼ਿਕਾਇਤ ਆਈ। ਫਿਰ ਜਦੋਂ ਆਪਾਂ ਮਹੱਲੇ ਦੇ ਵਿੱਚ ਵਿਚਰੇ ਤਾਂ ਇਹ ਵੀ ਪਤਾ ਲੱਗਿਆ ਕਿ
ਕਿਸ ਤਰ੍ਹਾਂ ਦੀ ਸ਼ਿਕਾਇਤ, ਕਿਸ ਤਰ੍ਹਾਂ ਦੀ ਸ਼ਿਕਾਇਤ, ਕੁਛ ਇਹ ਪਤਾ ਲੱਗਾ ਕਿਸ ਤਰ੍ਹਾਂ ਦੀ ਸ਼ਿਕਾਇਤ ਆਈ ਹਰਵਿੰਦਰ?
ਇਹ ਨਹੀਂ ਪਤਾ ਲੱਗ ਪਾਇਆ, ਇਹ ਨਹੀਂ ਪਤਾ ਲੱਗ ਪਾਇਆ ਕਿ ਕਿਸ ਤਰ੍ਹਾਂ ਦੀ ਸ਼ਿਕਾਇਤ ਸੀਗੀ।
ਜੀ।
ਇਹ ਇਸੇ ਤਰ੍ਹਾਂ ਦੀ ਇਰਦ ਗਿਰਦ ਜਾਂ ਤੰਗ ਕਰਨਾ ਜਾਂ ਐਟੀਟਿਊਡ ਨੂੰ ਲੈ ਕੇ ਸ਼ਿਕਾਇਤ ਸੀਗੀ, ਜਿੰਨਾ ਸਾਨੂੰ ਪਤਾ ਲੱਗ ਪਾਇਆ। ਸ਼ਿਕਾਇਤ ਤੋਂ ਬਾਅਦ ਫਿਰ ਦੁਬਾਰਾ ਇਹਨੂੰ ਸਕੂਲ ਦੇ ਵਿੱਚ ਰੀਜੁਆਇਨ ਕਰਾ ਲਿਆ ਗਿਆ ਔਰ ਇੱਕ ਬੜਾ ਪ੍ਰੋਮੀਨੈਂਟ ਸਕੂਲ ਹੈ ਜਿਹਦੀ ਇਹ ਬੱਸ ਚਲਾਉਂਦਾ ਸੀਗਾ। ਹੁਣ ਉਸ ਬੱਸ ਦੇ ਵਿੱਚ 40 ਤੋਂ 50 ਬੱਚੇ ਤਾਂ ਮੇਰੇ ਖਿਆਲ ਨਾਲ ਹਰ ਵੇਲੇ ਸਫ਼ਰ ਕਰਦੇ ਹੀ ਹੋਣਗੇ, ਘਰਾਂ ਤੋਂ ਸਕੂਲ, ਸਕੂਲ ਤੋਂ ਘਰਾਂ ਵੱਲ ਨੂੰ ਜਾਂਦੇ ਹੋਣਗੇ।
ਹੂੰ
ਫਿਰ ਉਸ ਤੋਂ ਬਾਅਦ ਜਦੋਂ ਅਰਸ਼ ਆਪਾਂ ਮਹੱਲੇ ਦੇ ਵਿੱਚ ਵਿਚਰ ਰਹੇ ਸੀਗੇ ਤੇ ਪਤਾ ਲੱਗਿਆ ਕਿ ਇਹਦਾ ਆਪਣੀ ਪਤਨੀ ਦੇ ਨਾਲ ਵੀ ਝਗੜਾ ਚੱਲਦਾ। ਪਤਨੀ ਨੇ ਜਿਹੜੇ ਆਸ-ਪਾਸ ਦੇ ਗੁਆਂਢਣਾਂ ਨੂੰ ਦੱਸਿਆ, ਜਿਹਦੇ ਨਾਲ ਉਹ ਮਾੜਾ ਮੋਟਾ ਆਪਣਾ ਦਿਲ ਹੌਲਾ ਕਰ ਲੈਂਦੀ ਸੀਗੀ, ਦਿਲ ਦੀਆਂ ਗੱਲਾਂ ਕਰ ਲੈਂਦੀ ਸੀਗੀ। ਉਹਨਾਂ ਤੋਂ ਸਾਨੂੰ ਇਹ ਪਤਾ ਲੱਗਾ ਕਿ ਉਹ ਮਹਿਲਾਵਾਂ ਨੇ ਸਾਨੂੰ ਦੱਸਿਆ ਕਿ ਸਾਡੇ ਨਾਲ ਗੱਲ ਕਰਦੀ ਰਹੀ ਹੈ ਕਿ ਮੈਨੂੰ ਮਾਰਦਾ ਕੁੱਟਦਾ ਵੀ ਹੈ।
ਹੂੰ
ਫਿਰ ਹੁਣ ਕੱਲ
ਹੂੰ
ਇਹੋ ਜਿਹੇ ਤੱਥ ਵੀ ਸਾਹਮਣੇ ਆ ਰਹੇ ਨੇ, ਪੜੋਸੀ ਇਹ ਬੋਲ ਰਹੇ ਨੇ ਜਾਂ ਪੁਰਾਣੇ ਲੋਕ ਇਹ ਬੋਲ ਰਹੇ ਨੇ ਕਿ ਇਸੇ ਵਿਅਕਤੀ ਨੇ, ਇੱਕ ਆਮ ਆਦਮੀ ਪਾਰਟੀ ਦੇ ਕਾਉਂਸਲਰ, ਜਦੋਂ ਮੈਂ ਇਹਨਾਂ ਦਾ ਇੰਟਰਵਿਊ ਕਰ ਰਿਹਾ ਸੀ, ਉਹ ਇੰਟਰਵਿਊ ਦੇ ਵਿੱਚ ਬੋਲ ਰਹੇ ਸੀਗੇ ਕਿ ਸਾਨੂੰ ਪਤਾ ਲੱਗਾ ਕਿ ਇਹਨੇ, ਇਸੇ ਵਿਅਕਤੀ ਨੇ ਆਪਣੀ ਇੱਕ ਪਹਿਲੇ ਬੇਟੀ ਦਾ ਕਤਲ ਕੀਤਾ ਹੋਇਆ। ਇਹ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ ਹੈ ਜਾਂ ਨਹੀਂ ਹੈ, ਅਫਵਾਹ ਜਾਂ ਨਹੀਂ, ਪਰ ਇੱਕ ਤੱਥ ਇਹ ਵੀ ਸਾਹਮਣੇ ਆਇਆ ਇਸ ਵਿਅਕਤੀ ਦੇ ਨਾਲ ਜੋੜ ਕੇ ਕਿ ਇਹਨੇ ਇੱਕ ਆਪਣੀ ਬੱਚੀ ਦਾ ਵੀ ਕਤਲ ਕੀਤਾ ਹੋਇਆ।
ਜੀ।
ਇਹ ਕੁਝ ਲੋਕ ਜਿਹੜੇ ਇਹਦੇ ਨਾਲ ਪੁਰਾਣੇ ਇਹਦੇ ਵਾਕਫ ਨੇ, ਉਹਨਾਂ ਨੇ ਇਹ ਦਾਅਵਾ ਕੀਤਾ। ਹੁਣ ਇਹ ਦਾਅਵੇ 'ਚ ਕਿੰਨਾ ਸੱਚ ਹੈ ਇਹ ਨਹੀਂ ਪਤਾ, ਪਰ ਇਹ ਗੱਲਾਂ ਇਸ ਤਰ੍ਹਾਂ ਦੇ ਵੀ ਇਹਦੇ ਕਰੈਕਟਰ ਨੂੰ ਲੈ ਕੇ ਆਉਣ ਲੱਗ ਪਈਆਂ। ਫਿਰ ਉਸ ਤੋਂ ਬਾਅਦ ਇਹਦਾ ਕਲੋਨੀ ਦੇ ਵਿੱਚ ਇਹਦਾ ਆਪਣਾ ਕਿਸੇ ਨਾਲ ਵੀ ਬੋਲਚਾਲ ਨਹੀਂ ਸੀਗਾ ਵਿਅਕਤੀ ਦਾ। ਜਿਹੜੀ ਬੱਚੀ ਦਾ ਕਤਲ ਹੋਇਆ, ਉਹਦੀ ਮਾਤਾ ਨੇ ਵੀ ਇਹ ਕਿਹਾ ਕਿ ਮੈਂ ਇਹਨਾਂ ਨੂੰ ਕਦੇ ਨਹੀਂ ਮਿਲੀ ਸੀਗੀ, ਸਿਰਫ ਮੇਰੀ ਬੱਚੀ, ਕਿਉਂਕਿ ਮੁਹੱਲੇ ਦੇ ਵਿੱਚ, ਕਲੋਨੀ ਦੇ ਵਿੱਚ, ਕਿਉਂਕਿ ਬੜੇ ਸੰਘਣੀ ਰਿਹਾਇਸ਼ੀ ਇਲਾਕਾ ਸੀਗਾ, ਉਹਦੇ ਵਿੱਚ ਇੱਕ ਗਲੀ ਦੇ ਵਿੱਚ ਮੇਰੇ ਖਿਆਲ ਨਾਲ 25 ਤੋਂ 30 ਘਰ ਨੇ ਦੋਨੋਂ ਲੇਨਸ ਦੇ ਵਿੱਚ, ਪੰਜ ਪੰਜ ਮਰਲੇ ਦੇ ਘਰ ਇਕੱਠੇ ਜੁੜੇ ਹੋਏ ਨੇ, ਬਹੁਤ ਸਾਰੇ ਘਰ ਨੇ। ਜਦੋਂ ਇੰਨੇ ਇੱਕ ਗਲੀ ਦੇ ਵਿੱਚ ਘਰ ਹੋਣ ਤਾਂ ਸਮਝੋ ਕਿ ਡੈਂਸ ਪੋਪੂਲੇਟਡ ਇਲਾਕਾ ਹੋ ਜਾਂਦਾ, ਗਲੀ ਦੇ ਵਿੱਚ ਬਹੁਤ ਸਾਰੇ ਲੋਕ ਰਹਿੰਦੇ ਹੁੰਦੇ ਨੇ, ਫਿਰ ਬੱਚੇ ਵੀ ਬਹੁਤ ਹੁੰਦੇ ਨੇ। ਤਾਂ ਬੱਚੀਆਂ ਦੋਨੋਂ ਫਰੈਂਡਸ ਬਣ ਗਈਆਂ ਸੀਗੀਆਂ, ਪਰ ਇਹਨਾਂ ਦੇ ਪਰਿਵਾਰ ਆਪਸ ਦੇ ਵਿੱਚ ਬਹੁਤ ਜ਼ਿਆਦਾ ਵਾਕਫੀਅਤ ਨਹੀਂ ਸੀਗੀ। ਔਰ ਫਿਰ ਵੀ ਜਿੰਨਾ ਕੁ ਕਲੋਨੀ ਦੇ ਵਿੱਚ ਆਰੋਪੀ ਆ, ਉਹਦੀ ਵਾਈਫ ਦਾ ਹੀ ਵਿਚਰਨਾ ਸੀਗਾ। ਇਹ ਆਪ ਜਿਹੜਾ ਵਿਅਕਤੀ ਹੈ, ਇਹ ਜ਼ਿਆਦਾ ਵਿਚਰਦਾ ਨਹੀਂ ਸੀਗਾ। ਫਿਰ ਸ਼ਰਾਬ ਦਾ ਦਾਅਵਾ ਤੇ ਵੀ ਕੀਤਾ ਗਿਆ ਕਿ ਜਿਸ ਦਿਨ ਇਹਨੇ ਹਰਕਤ ਕੀਤੀ ਹੈ, ਉਸ ਦਿਨ ਵੀ ਸ਼ਰਾਬ ਪੀਤੀ ਹੋਈ ਸੀ। ਜਿਹੜੇ ਲੋਕਾਂ ਨੇ ਇਹਨੂੰ ਕੁੱਟਿਆ, ਉਹਨਾਂ ਲੋਕਾਂ ਨੇ ਦਾਅਵਾ ਕੀਤਾ ਕਿ ਉਸ ਦਿਨ ਵੀ ਇਹਨੇ ਸ਼ਰਾਬ ਪੀਤੀ ਹੋਈ ਸੀ, ਸ਼ਰਾਬ ਦਾ ਨਸ਼ਾ ਇਹਨੇ ਉਸ ਦਿਨ ਵੀ ਕੀਤਾ ਹੋਇਆ ਸੀਗਾ। ਤਾਂ ਹੁਣ ਇਹੀ ਸਾਰੀਆਂ ਜਾਂਚ ਕਰਨੀਆਂ ਨੇ ਸ਼ਾਇਦ ਪੁਲਿਸ ਨੇ ਕਿ 9 ਦਿਨਾਂ ਦੇ ਵਿੱਚ, 9 ਦਿਨਾਂ ਦੇ ਰਿਮਾਂਡ ਦੇ ਵਿੱਚ ਪੁਲਿਸ ਨੇ ਇਹੀ ਤੱਥ ਲੱਭਣੇ ਕਿ ਆਖਰਕਾਰ ਇਹਦੇ ਨਾਲ ਕੋਈ ਹੋਰ ਇਨਵੋਲਵਮੈਂਟ ਤਾਂ ਨਹੀਂ ਸੀਗਾ, ਜਾਂ ਇਸ ਤੋਂ ਪਹਿਲੇ ਇਹਨੇ ਕੋਈ ਕ੍ਰਾਈਮ ਤਾਂ ਨਹੀਂ ਕੀਤਾ ਹੋਇਆ, ਜਾਂ ਇਹਦਾ ਚਾਲ ਚੱਲਣ ਕਿਹੋ ਜਿਹਾ ਸੀਗਾ। ਔਰ ਜਿਹੜੀ ਸਟੇਟਮੈਂਟ ਪੁਲਿਸ ਦੇ ਵਿੱਚ ਦਿੱਤੀ ਹੈ, ਇਹ ਵੀ ਸੋਰਸਿਸ ਕਹਿੰਦੇ ਨੇ ਕਿ ਇਹਦੇ ਵਿੱਚ ਇਹਨੇ ਮੰਨਿਆ ਕਿ ਇਹਨੇ ਕੋਸ਼ਿਸ਼ ਕੀਤੀ ਜਦੋਂ ਤਾਂ ਬੱਚੀ ਦੇ ਮੂੰਹ ਦੇ ਵਿੱਚ ਰੁਮਾਲ ਪਾਇਆ, ਫਿਰ ਇਹਨੇ ਬੱਚੀ ਦੇ ਹੱਥ ਪੈਰ ਜਿਹੜੇ ਨੇ, ਕਿਉਂਕਿ ਮੈਨੂੰ ਤਾਂ ਦੱਸ ਦਿਓ ਇਹ ਵੀ ਬੜਾ ਔਖ ਹੋ ਰਹੀ ਏ, ਸੁਭਾਵਿਕ ਜਿਹੀ ਗੱਲ ਹੈ ਕਿ ਉਹ ਨੰਨੀ ਜਿਹੀ ਬੱਚੀ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੋਏਗੀ, ਤਾਂ ਉਦੋਂ ਇਹਨੇ ਹੱਥ ਪੈਰ ਜਿਹੜੇ ਨੇ ਉਹ ਵੀ ਤੋੜ ਦਿੱਤੇ। ਤਾਂ ਹਜੇ ਆਪਾਂ ਪੁਲਿਸ ਦੇ ਕੋਲੋਂ ਪੋਸਟਮਾਰਟਮ ਰਿਪੋਰਟ ਵੀ ਡਿਮਾਂਡ ਕਰ ਰਹੇ ਹਾਂ ਕਿ ਪੋਸਟਮਾਰਟਮ ਰਿਪੋਰਟ ਦੀ ਜਿਹੜੀ ਪ੍ਰੀਲਿਮਿਨਰੀ ਰਿਪੋਰਟ ਹੁੰਦੀ ਹੈ, ਉਹ ਆਈ ਹੈ ਜਾਂ ਨਹੀਂ ਆਈ ਹੈ। ਤਾਂ ਪੁਲਿਸ ਵਾਲੇ ਕੋਈ ਜਵਾਬ ਹੀ ਨਹੀਂ ਦੇ ਰਹੇ। ਪੋਸਟਮਾਰਟਮ ਦੀ ਰਿਪੋਰਟ ਕਦੋਂ ਤੱਕ ਆਏਗੀ? 3 ਦਿਨ ਹੋ ਗਏ ਨੇ। ਅਮੂਮਨ ਵੈਸੇ ਤਾਂ ਆ ਜਾਂਦੀ ਹੁੰਦੀ ਹੈ, ਸ਼ਾਇਦ ਆ ਜਾਵੇ, ਪਰ ਫਿਲਹਾਲ ਹਜੇ ਤੱਕ ਪੋਸਟਮਾਰਟਮ ਦੀ ਰਿਪੋਰਟ ਵੀ ਨਹੀਂ ਆਈ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਪਤਾ ਲੱਗਣਗੀਆਂ ਕਿ ਇਸ ਵਿਅਕਤੀ ਨੇ ਇਸ ਘਟਨਾ ਨੂੰ ਕਿਵੇਂ ਅੰਜਾਮ ਦਿੱਤਾ,
ਬਿਲਕੁਲ। ਤੁਸੀਂ ਜਦੋਂ ਕੱਲ ਉਹਦੇ ਮਦਰ ਨਾਲ ਗੱਲ ਕਰ ਰਹੇ ਸੀ ਤੇ ਉਹਦੇ ਮਦਰ ਵੀ ਇਹ ਕਹਿ ਰਹੇ ਸੀ ਕਿ ਮੈਂ ਬਿਆਨ ਹੀ ਨਹੀਂ ਕਰ ਸਕਦੀ ਮੈਂ ਆਪਣੀ ਬੱਚੀ ਨੂੰ ਕਿਸ ਹਾਲਾਤ ਦੇ ਵਿੱਚ ਦੇਖਿਆ ਹੈ।
ਕਦੋਂ ਕਿਵੇਂ ਗਲਾ ਦਬਾਇਆ।
ਸੋ ਉਹਨਾਂ ਦਾ ਦਰਦ ਵੀ ਪੂਰਾ ਬਾਹਰ ਆ ਰਿਹਾ ਸੀ ਕਿ ਇੱਕ ਮਾਂ ਦੇ ਲਈ ਬਹੁਤ ਔਖਾ ਹੋ ਜਾਂਦਾ ਆਪਣੀ ਬੱਚੀ ਨੂੰ ਜਿਸ ਨੂੰ ਉਹ ਲੱਭ ਰਹੇ ਸੀ, ਆਪਣੀ ਜਿਗਰ ਦਾ ਟੋਟਾ, ਉਸ ਨੂੰ ਐਸੇ ਹਾਲਾਤ ਦੇ ਵਿੱਚ ਦੇਖਣਾ, ਕਿੰਨੇ ਪਰੇਸ਼ਾਨ ਹੋਏ, ਪੁਲਿਸ ਨੂੰ ਵੀ ਬੁਲਾਇਆ ਪਰ ਉਦੋਂ ਕੁਝ ਹੱਥ ਪੱਲੇ ਨਹੀਂ ਪਿਆ। ਫਿਰ ਉਹ ਕਹਿੰਦੀ ਕਿ ਅਸੀਂ ਧਮਕੀ ਦਿੱਤੀ ਤੇ ਅਸੀਂ ਦਰਵਾਜ਼ੇ ਦੇ ਵਿੱਚ ਖੜੇ ਹੋ ਗਏ ਕਿ ਬਈ ਸਾਨੂੰ ਪਤਾ ਹੈ ਕਿ ਬੱਚੀ ਅੰਦਰ ਹੈ, ਤੇ ਉਹਨਾਂ ਨੇ ਜ਼ੋਰ ਲਗਾਇਆ ਤੇ ਬੱਚੀ ਲੱਭ ਗਈ। ਨਾਲੇ ਨਿਮਾਸ਼ਾ, ਇਹੋ ਜਿਹੇ ਕੇਸਿਸ ਦੇ ਵਿੱਚ ਅਕਸਰ ਇਹ ਦੇਖਣ ਨੂੰ ਮਿਲਦਾ ਹੈ, ਮਤਲਬ ਜ਼ਿਆਦਾਤਰ ਜੋ ਕੇਸਿਸ ਆਉਂਦੇ ਨੇ ਕਿ ਮੁਲਜ਼ਮ ਜੋ ਨੇ ਉਹ ਬਹੁਤ ਹੀ ਜੋ ਕਰੀਬੀ ਜਾਂ ਤਾਂ ਗੁਆਂਢੀ ਜਾਂ ਕੋਈ ਜਾਣਕਾਰ ਇਸ ਤਰ੍ਹਾਂ ਦੇ ਨਿਕਲਦੇ ਨੇ। ਇਹ ਵੀ ਇਸ ਕੇਸ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਉਸ ਮੁਲਜ਼ਮ ਦੀ ਬੇਟੀ ਦੇ ਨਾਲ ਇਸ ਬੱਚੀ ਦੀ ਦੋਸਤੀ ਸੀ, ਆਉਂਦੀ ਜਾਂਦੀ ਹੋਵੇਗੀ, ਪਹਿਲਾਂ ਵੀ ਆਪਸ 'ਚ ਮਿਲਦੇ ਹੋਣਗੇ, ਪਰ ਇਸ ਤਰ੍ਹਾਂ ਹੋਵੇਗਾ ਇਹ ਨਹੀਂ ਸੋਚਿਆ ਸੀ। ਹੁਣ ਭਾਵੇਂ ਜਿੰਨੇ ਮਰਜ਼ੀ ਚੈੱਕ ਉਸ ਦਾ ਬੈਕਗ੍ਰਾਉਂਡ ਚੈੱਕ ਹੋਵੇ, ਜੋ ਮਰਜ਼ੀ ਹੋਵੇ, ਪਰ ਜੋ ਘਟਨਾ ਸੀ ਉਹ ਹੋ ਗਈ ਹੈ। ਇੱਕ ਬੱਚੀ, 13 ਸਾਲ ਦੀ ਬੱਚੀ, ਉਸ ਨੂੰ ਇੱਕ ਮਾਂ ਨੇ ਗਵਾਇਆ ਹੈ, ਉਸ ਮਾਂ ਦਾ ਹਾਲ ਜੋ ਹੈ ਉਹ ਨਹੀਂ ਦੇਖਿਆ ਜਾ ਰਿਹਾ। ਸੋ ਇਹ ਸਮਾਜ ਤੇ ਇੱਕ ਸਵਾਲ ਹੈ, ਅਸੀਂ ਪ੍ਰਸ਼ਾਸਨ ਤੇ ਵੀ ਸਵਾਲ ਨੇ, ਪਰ ਇੱਕ ਸਮਾਜ ਤੇ ਵੀ ਸਵਾਲ ਹੈ ਕਿ ਕਿਹੋ ਜਿਹੇ ਸਮਾਜ ਦੇ ਵਿੱਚ ਅਸੀਂ ਵਿਚਰ ਰਹੇ ਹਾਂ ਕਿ ਜਿੱਥੇ ਬੱਚੀਆਂ ਸੇਫ ਨਹੀਂ ਹੈ। ਅੱਜ ਅਸੀਂ ਬਿਲਕੁਲ ਬੱਚੀ ਦੇ ਹੋਣ ਤੇ ਖੁਸ਼ੀ ਮਨਾਉਂਦੇ ਹਾਂ, ਪਹਿਲਾਂ ਉਹ ਬੇਟੇ ਤੇ ਬੇਟੀ ਦਾ ਫਰਕ ਹੁੰਦਾ ਸੀ, ਅੱਜ ਬੇਟੀ ਨੂੰ ਅਸੀਂ ਉਨੀ ਐਕਸੈਪਟੈਂਸ ਇਸ ਸੁਸਾਇਟੀ ਨੇ ਦਿੱਤੀ, ਆਪਾਂ ਉਹਦੀ ਲੋਹੜੀ ਮਨਾਉਂਦੇ ਹਾਂ, ਇੱਕ ਮਾਣ ਦੇ ਨਾਲ ਮਨਾਉਂਦੇ ਹਾਂ।
ਬਿਲਕੁਲ
ਪਰ ਇਹੋ ਜਿਹੀਆਂ ਘਟਨਾਵਾਂ ਮਾਪਿਓ ਨੂੰ ਡਰਾਉਂਦੀਆਂ ਨੇ ਕਿ ਸਮਾਜ ਤਾਂ ਉਸੇ ਤਰ੍ਹਾਂ ਦਾ ਹੀ ਹੈ, ਸਮਾਜ ਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਕੋਈ ਬਦਲਾਅ ਨਹੀਂ ਹੋਇਆ, ਸਮਾਜ ਦੇ ਵਿੱਚ ਇਹੋ ਜਿਹੇ ਅਨਸਰ ਅਜੇ ਵੀ ਵਿਚਰ ਰਹੇ ਨੇ, ਕੁਝ ਨਹੀਂ ਪਤਾ ਕਿ ਕਿਹਨੇ ਨਕਾਬ ਪਾਇਆ ਹੈ। ਜੀ।
ਦੇਖੋ ਅਰਸ਼, ਇਸ ਘਟਨਾ ਤੋਂ ਬਾਅਦ ਮੈਨੂੰ ਲੱਗਦਾ ਕਿ ਪੰਜਾਬ ਦੇ ਘੱਟੋ ਘੱਟ ਪੰਜਾਬ ਦੇ ਹਰ ਘਰ ਦੇ ਵਿੱਚ ਡਰ ਦਾ ਮਾਹੌਲ ਬਣਿਆ। ਹਰ ਘਰ ਦੇ ਵਿੱਚ ਇਹ ਚਰਚਾ ਹੋ ਰਹੀ ਹੈ, ਜਿਨ੍ਹਾਂ ਦੇ ਘਰ ਛੋਟੇ ਬੱਚੇ ਨੇ, ਹਰ ਕੋਈ ਇਹ ਸੋਚ ਰਿਹਾ ਕਿ ਯਾਰ ਇਹ ਘਟਨਾ ਕਿਵੇਂ ਹੋ ਗਈ, ਆਪਾਂ ਆਪਣੇ ਬੱਚਿਆਂ ਨੂੰ ਕਿਸੇ ਦੇ ਕੋਲ ਇਕੱਲੇ ਭੇਜ ਸਕਦੇ ਹਾਂ, ਕਿਸੇ ਜਾਣ ਪਛਾਣ ਵਾਲੇ ਕੋਲ ਭੇਜ ਸਕਦੇ ਹਾਂ ਜਾਂ ਨਹੀਂ ਭੇਜ ਸਕਦੇ। ਸਭ ਦੇ ਅੰਦਰ ਇੱਕ ਡਰ ਬਣਿਆ ਹੋਇਆ। ਪਰ ਇਸ ਡਰ ਨੂੰ ਕੱਢਣ ਦੇ ਵਿੱਚ ਦੇਖੋ, ਇੱਕ ਕਿਸੇ ਵਿਅਕਤੀ ਦੇ ਅੰਦਰ ਕੀ ਚੱਲ ਰਿਹਾ ਉਹ ਤਾਂ ਲੱਭਣਾ ਬਹੁਤ ਔਖਾ ਸੀਗਾ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਅਰਸ਼, ਉਹ ਪੁਲਿਸ ਦੀ ਬਣਦੀ ਹੈ। ਪੁਲਿਸ ਇੱਕ ਇਹੋ ਜਿਹਾ ਮਾਹੌਲ ਪ੍ਰੋਵਾਈਡ ਕਰੇ ਜਨਤਾ ਦੇ ਵਿੱਚ ਜਿਹਦੇ ਵਿੱਚ ਸਿਕਿਉਰਿਟੀ ਐਂਡ ਸੇਫਟੀ ਹੋਵੇ। ਪਰ ਇੱਥੇ ਨਿੰਦਾ ਕਰਨ ਵਾਲੀ ਗੱਲ ਇਹ ਹੈ ਕਿ ਅੱਜ 2 ਦਿਨਾਂ ਦੇ ਬਾਅਦ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ, Jalandhar ਦੇ ਪੁਲਿਸ ਕਮਿਸ਼ਨਰ ਜੋ ਖੁਦ ਮਹਿਲਾ ਨੇ, ਅੱਜ ਉਹ ਵਿਕਟਿਮ ਦੇ ਘਰ ਗਏ, ਉਹਨਾਂ ਨਾਲ ਮੁਲਾਕਾਤ ਕਰਕੇ ਆਏ ਨੇ। ਜਦੋਂ ਮੁਲਾਕਾਤ ਕਰਕੇ ਬਾਹਰ ਆਏ ਤਾਂ ਉਹਨਾਂ ਨੇ ਕਿਹਾ, ਉਹਨਾਂ ਨੂੰ ਸਵਾਲ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਕੋਲ ਸਵਾਲ ਇਹ ਤਾਂ ਪੁੱਛਿਆ ਹੀ ਜਾਣਾ ਸੀਗਾ ਕਿ ਬਈ ਤੁਹਾਡੀ ਜਿਹੜੀ ਪੁਲਿਸ ਗਈ ਸੀਗੀ, ਤੁਸੀਂ ਸਿਰਫ ਉਹਨਾਂ ਨੂੰ ਸਸਪੈਂਡ ਕੀਤਾ, ਜਿਹੜੇ ਲੋਕ ਪਹਿਲਾਂ ਛਾਣਬੀਣ ਕਰਕੇ ਆਏ ਸੀਗੇ ਉਹਨਾਂ ਨੂੰ ਉਹ ਬੱਚੀ ਮਿਲੀ ਨਹੀਂ ਉੱਥੇ। ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ, ਫਿਰ ਉਸ ਤੋਂ ਬਾਅਦ ਉਹਦਾ ਜਵਾਬ ਇਹ ਦਿੱਤਾ ਧਨਪ੍ਰੀਤ ਕੌਰ ਉਹਨਾਂ ਨੇ ਕਿ ਹੋ ਸਕਦਾ ਸੀ ਕਿ ਪੁਲਿਸ ਕੁਝ ਚੰਗੀ ਹੋਰ ਇਨਵੈਸਟੀਗੇਸ਼ਨ ਕਰ ਸਕਦੀ ਸੀ, ਅਸੀਂ ਹੋਰ ਕਹਿੰਦੇ ਵਧੀਆ ਤਰੀਕੇ ਨਾਲ ਇਨਵੈਸਟੀਗੇਸ਼ਨ ਕਰ ਸਕਦੇ ਸੀ।
ਜੀ ਬਿਲਕੁਲ।
ਉਹਨਾਂ ਨੇ ਇਹ ਕਿਹਾ ਕਿ ਸਿਰਫ ਇਹ ਜਵਾਬ ਇਨਫ ਹੈ? ਇੱਕ ਪੁਲਿਸ ਜਿਹਨੂੰ ਪੂਰੀ ਟ੍ਰੇਨਿੰਗ ਮਿਲੀ ਹੁੰਦੀ ਹੈ, ਜਿਹਨਾਂ ਨੂੰ ਪੂਰੀ ਟ੍ਰੇਨਿੰਗ ਮਿਲੀ ਹੋਈ,
ਤੁਸੀਂ ਵੀ ਮਦਰ ਨਾਲ ਗੱਲ ਕਰ ਰਹੇ ਸੀ, ਕਹਿ ਰਹੇ ਸੀ ਸਸਪੈਂਡ ਨਹੀਂ ਗੁਜ਼ਾਰਾ ਹੋਣਾ, ਡਿਸਮਿਸ ਕਰਨਾ ਚਾਹੀਦਾ ਉਹਨਾਂ ਪੁਲਿਸ ਵਾਲਿਆਂ ਨੂੰ।
ਡਿਸਮਿਸ ਔਰ ਘੱਟੋ ਘੱਟ ਇਨਵੈਸਟੀਗੇਸ਼ਨ ਦਾ ਪਾਰਟ ਕਿਉਂ ਨਹੀਂ ਬਣਾਉਣਾ ਚਾਹੀਦਾ?
ਉਹ ਕਹਿ ਰਹੇ ਕਿ ਸਸਪੈਂਡ।
ਪੁਲਿਸ ਆਮ ਲੋਕਾਂ ਨੂੰ ਆਮ ਕੇਸਾਂ ਦੇ ਵਿੱਚ ਕਿਸੇ ਨੂੰ ਵੀ ਚੱਕ ਲੈਂਦੀ ਹੈ, ਕਿਸੇ ਨੂੰ ਵੀ ਇਨਵੈਸਟੀਗੇਸ਼ਨ ਦਾ ਪਾਰਟ ਬਣਾ ਲੈਂਦੀ ਹੈ, ਉਸ ਤੋਂ ਬਾਅਦ ਉਹਨੂੰ ਛੱਡ ਵੀ ਦਿੰਦੀ ਹੈ, ਘੰਟੇ ਘੰਟੇ ਉਹਦੀ ਇੰਟਰੋਗੇਸ਼ਨ ਕਰਦੀ ਹੈ, ਉਹਨੂੰ ਪੁੱਛਗਿੱਛ ਕਰਦੀ ਹੈ।
ਜੀ ਬਿਲਕੁਲ।
ਇੱਥੇ ਜਿਹੜੇ ਆਪਣੇ ਮੁਲਾਜ਼ਮ ਨੇ, ਜਿਹੜੇ Jalandhar ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਨੇ ਬਾਹਰ ਆ ਕੇ ਨਾ ਕਿਹਾ ਕਿ ਹਾਂਜੀ ਇਹ ਹੋਰ ਵਧੀਆ ਤਰੀਕੇ ਨਾਲ ਸਾਡੀ ਟੀਮ ਜਿਹੜੀ ਹੈ ਉਹ ਕਰ ਸਕਦੀ ਸੀਗੀ, ਪਰ ਉਹਨਾਂ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ ਤਾਂ ਆਪਾਂ ਉਹਨਾਂ ਨੂੰ ਸਸਪੈਂਡ ਕਰਤਾ। ਕਿਵੇਂ ਇਹਨੂੰ ਸਿਰਫ ਇੰਨਾ ਕਹਿ ਕੇ ਇਨਫ ਕਰ ਸਕਦੇ ਨੇ ਉਹ, ਬਸ ਕਰ ਸਕਦੇ ਨੇ ਕਿ ਹਾਂ ਆਪਾਂ ਹੋਰ ਵਧੀਆ ਤਰੀਕੇ ਨਾਲ ਕਰ ਸਕਦੇ ਸੀਗੇ? ਦੋ ਮੁਲਾਜ਼ਮ ਉਸ ਘਰ ਦੇ ਅੰਦਰ ਮੌਜੂਦ ਰਹੇ ਜਿੱਥੇ 13 ਸਾਲ ਦੀ ਬੱਚੀ ਦੀ ਡੈੱਡ ਬੋਡੀ ਜਿਦ
ਬਿਲਕੁਲ, ਜੋ ਮਾਂ ਨੇ ਐਕਸਪਲੇਨ ਕੀਤਾ ਬੱਚੀ ਨੇ, ਬਿਲਕੁਲ ਉਹ ਵੀ ਕਹਿ ਰਹੀ ਸੀ ਕਿ ਮੈਂ ਰੋ ਰਹੀ ਸੀ, ਕਹਿ ਰਹੀ ਸੀ ਕਿ ਕਿੱਥੇ ਹੈ ਮੇਰੀ ਬੱਚੀ, ਪੁਲਿਸ ਨੂੰ ਬੁਲਾਉਂਦੇ ਨੇ, ਤੇ ਉਸ ਤੋਂ ਬਾਅਦ ਦੋ ਪੁਲਿਸ ਵਾਲੇ ਤੇ ਦੋ ਪੁਲਿਸ ਵਾਲੇ ਚਾਹ ਪੀ ਰਹੇ ਨੇ ਉਧਰ, ਜੋ ਉਹ ਮਾਂ ਕਹਿ ਰਹੇ ਨੇ।
ਮੈਂ ਉਹੀ ਮੈਂ ਦੱਸ ਰਿਹਾ ਅਰਸ਼, ਅੰਦਰ ਪਾਣੀ ਔਰ ਉਹਦੇ ਘਰ ਦੇ ਅੰਦਰ ਮੌਜੂਦ ਨੇ।
ਸੋ
ਉਸ ਘਰ ਦੇ ਵਿੱਚ ਇੱਕ ਬੱਚੀ ਦਾ ਰੇਪ ਹੋਇਆ, ਉਸ ਘਰ ਦੇ ਵਿੱਚ ਉਸ ਬੱਚੀ ਦਾ ਪਤਾ ਨਹੀਂ ਉਦੋਂ ਤੱਕ ਮੌਤ ਹੋ ਗਈ ਸੀ ਜਾਂ ਨਹੀਂ ਹੋ ਗਈ ਸੀਗੀ, ਉਹਦੀ ਡੈੱਡ ਬੋਡੀ ਸੀ ਜਾਂ ਫਿਰ ਡੈੱਡ ਬੋਡੀ ਨਹੀਂ ਵੀ ਸੀਗੀ, ਉਹ ਬੱਚੀ ਅੰਦਰ ਮੌਜੂਦ ਸੀਗੀ, ਭਾਵੇਂ ਉਹਦੀ ਡੈੱਡ ਬੋਡੀ ਮੌਜੂਦ ਸੀਗੀ।
ਉਹ ਮੁਲਜ਼ਮ ਬਚਾ ਲਿਆ ਗਿਆ ਪਾਣੀ। ਜੀ।
5 ਮਰਲੇ ਦਾ ਘਰ, ਮਹਿਲ ਨਹੀਂ ਸੀਗਾ ਕੋਈ, ਉਹ ਡਬਲ ਸਟੋਰੀ ਘਰ ਨਹੀਂ ਸੀਗਾ ਕਿ ਪੁਲਿਸ ਨੂੰ ਲੱਭਣ ਵਾਸਤੇ ਬਹੁਤ ਟਾਈਮ ਲੱਗੂਗਾ। ਔਰ ਪੁਲਿਸ ਜਿਹਨੂੰ ਟ੍ਰੇਨਿੰਗ ਮਿਲੀ ਹੁੰਦੀ ਹੈ ਇਹੋ ਜਿਹੇ ਕੰਮ ਕਰਨ ਦੀ, ਛਾਨਬੀਨ ਕਿਵੇਂ ਕਰਨੀ ਹੈ, ਜਾਂਚ ਕਿਵੇਂ ਕਰਨੀ ਹੈ, ਪੁਲਿਸ ਤਾਂ ਭੇਜ ਦੋ ਕਿੱਥੇ ਕਿਸੇ ਦੇ ਘਰ ਰੇਡ ਕਰਨ ਤਾਂ ਕੰਧਾਂ ਦੇ ਵਿੱਚ ਜਿਹੜੇ ਪੈਸੇ ਲੁਕਾਏ ਹੁੰਦੇ ਲੋਕੀ ਉਹ ਵੀ ਕੱਢ ਲੈਂਦੀ ਹੈ। ਤੇ ਇਹ ਪੁਲਿਸ ਨੂੰ
ਹੁਣ ਤਾਂ ਇਹ ਵੀ ਕਿਹਾ ਗਿਆ ਕਿ ਜਿਹੜਾ ਮੁਲਜ਼ਮ ਸੀ ਉਸਨੇ ਸ਼ਰਾਬ ਪੀਤੀ ਹੋਈ ਸੀ ਜਿਸ ਦਿਨ ਘਟਨਾ ਹੋਈ ਹੈ, ਜਦੋਂ ਭੀੜ ਨੇ ਮਾਰਿਆ ਵੀ ਹੈ ਉਸਨੂੰ, ਉਦੋਂ ਸ਼ਰਾਬ ਪੀਤੀ ਹੋਈ ਸੀ। ਕਿ ਅਗਰ ਉਸ ਘਟਨਾ ਵੇਲੇ ਵੀ ਉਸਨੇ ਸ਼ਰਾਬ ਪੀਤੀ, ਕਿ ਪੁਲਿਸ ਨੂੰ ਨਹੀਂ ਪਤਾ ਲੱਗਾ?
ਇਹ ਵੀ ਤਾਂ ਇੱਕ ਵੱਡਾ ਸਵਾਲ ਹੈ ਕਿ ਪੁਲਿਸ ਉਹਦੇ ਹੱਥੋਂ ਚਾਹ ਪਾਣੀ ਪੀ ਰਹੀ ਹੈ।
ਹਾਂ, ਇਹ ਦੇਖੋ, ਬਹੁਤ ਸਾਰੇ ਸਵਾਲ ਨੇ। ਗੱਡੀ ਅੰਦਰ ਲੈ ਆਇਆ, ਬਾਅਦ ਚ ਜਦੋਂ ਪੁਲਿਸ ਉੱਥੋਂ ਚਲੀ ਗਈ ਤੇ ਇੱਕ ਕਿਸੇ ਦੀ ਗੱਡੀ ਮੰਗਾਈ, ਬੋਰੀ ਤਿਆਰ ਕੀਤੀ, ਔਰ ਜੇ ਮਹੱਲੇ ਵਾਲੇ ਨਾ ਚਾਹੁੰਦੇ, ਪੁਲਿਸ ਤਾਂ ਉੱਥੋਂ ਹੱਥ ਖੜੇ ਕਰਕੇ ਚਲੀ ਗਈ ਸੀਗੀ। ਜਿਹੜੀ ਪੁਲਿਸ ਨੂੰ ਛਾਣਬੀਨ ਕਰਨ ਦੇ ਲਈ ਟਰਸਟ ਕੀਤਾ ਜਾਂਦਾ ਹੈ ਕਿ ਆਪ ਸਾਡਾ ਕੁਝ ਗਵਾਚ ਗਿਆ, ਅਸੀਂ ਪੁਲਿਸ ਨੂੰ ਫੋਨ ਕਰ ਰਹੇ ਹਾਂ ਕਿ ਆ ਕੇ ਲੱਭ ਦਿਓ ਜੀ, ਤੁਸੀਂ ਲੱਭ ਸਕਦੇ ਹੋ, ਉਹੀ ਕਹਿ ਰਹੇ ਕਿ ਸਾਨੂੰ ਲੱਭੇ ਨਹੀਂ, ਔਰ ਉਸੇ ਥਾਂ ਤੇ ਬਹਿ ਕੇ ਚਲੀ ਗਈ ਉਹ ਪੁਲਿਸ। ਔਰ ਉਸ ਤੋਂ ਬਾਅਦ ਜ਼ਿਲ੍ਹਾ ਪੁਲਿਸ ਦੀ ਮੁਖੀ ਇਹ ਕਹਿ ਰਹੀ ਹੈ ਕਿ ਹਾਂਜੀ, ਆਪਾਂ ਹੋਰ ਵਧੀਆ ਬਿਹਤਰ ਤਰੀਕੇ ਨਾਲ ਕਰ ਸਕਦੇ ਸੀਗੇ। ਕਿਉਂ ਨਹੀਂ ਉਹਦੇ ਤੇ ਇਮੀਡੀਏਟਲੀ ਉਹਨਾਂ ਨੂੰ ਡਿਸਮਿਸ ਕਰਕੇ ਉਹਨਾਂ ਦੀ ਇੰਟਰੋਗੇਸ਼ਨ ਕੀਤੀ ਜਾਵੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ? ਕਿਉਂਕਿ ਲੋਕ ਆਮ ਦਬੀ ਜ਼ੁਬਾਨ ਦੇ ਵਿੱਚ, ਅਰਸ਼, ਦਬੀ ਜ਼ੁਬਾਨ ਦੇ ਵਿੱਚ ਲੋਕ ਇਹ ਬੋਲਣ ਲੱਗ ਪਏ ਕਿ ਕਿਤੇ ਪੁਲਿਸ ਵਾਲੇ ਇਨਵੋਲਵ ਤੇ ਨਹੀਂ ਹੋਏ ਫਿਰ ਜਿਹੜੇ ਅੰਦਰ ਬੈਠੇ ਸੀਗੇ।
ਬਿਲਕੁਲ, ਉਹਨਾਂ ਨੂੰ ਜਾਂਚ ਸ਼ਾਮਲ ਕੀਤਾ ਜਾਵੇ।
ਇਹ ਸ਼ੱਕ ਤੇ ਹੈਗਾ ਨਾ, ਇਹ ਸਵਾਲ ਤੇ ਹੈਗਾ ਹੀ ਹੈ ਕਿ ਉਹਨਾਂ ਨੇ ਤਾਂ ਨਹੀਂ ਕੋਈ
ਬਿਲਕੁਲ, ਪੁਲਿਸ ਦੀ ਕਾਰਵਾਈ ਸਵਾਲਾਂ ਦੇ ਵਿੱਚ ਆਏਗੀ। ਬਿਲਕੁਲ, ਅਸੀਂ ਆਂਢੀ ਗੁਆਂਢੀ ਜਾਂ ਹੋਰ ਲੋਕਾਂ ਨੂੰ ਛੱਡ ਦਈਏ, ਇੱਕ ਮਾਂ ਦਾ ਜਿਹੜਾ ਵਰਜਨ ਹੈ, ਇੱਕ ਮਾਂ ਜਿਸਨੇ ਆਪਣੀ ਬੱਚੀ ਨੂੰ ਗਵਾਇਆ, ਉਹ ਕਹਿ ਰਹੀ ਕਿ ਮੈਂ ਤਰਲੇ ਪਾ ਰਹੀ ਹਾਂ, ਮੈਂ ਲੱਭ ਰਹੀ ਹਾਂ ਹਰ ਪਾਸੇ, ਮੈਂ ਉਸ ਘਰ ਦੇ ਵਿੱਚ ਗਈ ਹਾਂ ਕਿ ਇੱਥੇ ਹੋ ਸਕਦੇ, ਪੁਲਿਸ ਕਹਿ ਰਹੀ ਨਹੀਂ, ਅਸੀਂ ਇਹ ਥਾਂ ਵੇਖ ਚੁੱਕੇ, ਇਹ ਥਾਂ ਦੇਖ ਚੁੱਕੇ, ਇੱਥੇ ਨਹੀਂ ਹੈ। ਪੁਲਿਸ ਚਲੀ ਜਾਂਦੀ ਹੈ। ਉਸ ਤੋਂ ਬਾਅਦ ਜੋ ਹੈ ਮਾਂ ਆਪਣੇ ਹੋਰ ਰਿਸ਼ਤੇਦਾਰਾਂ ਨੂੰ ਬੁਲਾ ਕੇ ਉਸ ਬੱਚੀ ਨੂੰ ਲੱਭਦੀ ਹੈ। ਸੋ ਕਿੰਨੀ ਦੇਰ ਹੋ ਗਈ ਹੈ ਉਸ ਮਾਂ ਨੂੰ ਇਹ ਵੀ ਤਾਂ ਲੱਗ ਰਿਹਾ ਹੈ ਕਿ ਅਗਰ ਪੁਲਿਸ ਸਮੇਂ ਸਿਰ ਕਾਰਵਾਈ ਕਰਦੀ, ਕੀ ਪਤਾ ਬੱਚੀ ਜ਼ਿੰਦਾ ਹੁੰਦੀ, ਬੱਚੀ ਦਾ ਸਾਹ ਚੱਲਦਾ ਹੁੰਦਾ।
ਸ਼ਾਇਦ ਬੱਚੀ ਜ਼ਿੰਦਾ ਬਰਾਮਦ ਹੁੰਦੀ।
ਬਿਲਕੁਲ, ਕਈ ਤਰ੍ਹਾਂ ਦੇ ਸਵਾਲ ਨੇ ਉਸ।
ਤੁਸੀਂ ਇਹ ਗੱਲ ਦੇਖੋ, ਜਿਹੜੇ ਵਿਅਕਤੀ ਦੀ ਗੱਡੀ ਉਸ ਵਿਅਕਤੀ ਨੇ ਬੁਲਾਈ ਮੰਗਵਾਈ ਸੀਗੀ ਕਿ ਮੈਂ ਸਹੁਰੇ ਆਪਣੇ ਪਰਿਵਾਰ ਨੂੰ ਲੈਣ ਜਾਣਾ, ਜਿੰਨਾ ਪਤਾ ਲੱਗਾ ਯਾਰੀ ਦੋਸਤੀ 'ਚ ਫੋਨ ਕੀਤਾ ਹੋਊਗਾ, ਗੱਡੀ ਪਹੁੰਚਾਤੀ।
ਜੀ।
ਹਾਲਾਂਕਿ ਉਹ ਜਾਂਚ ਦਾ ਵਿਸ਼ਾ ਹੈ ਕਿ ਉਹ ਪਰਿਵਾਰ ਜਿਹਦੀ ਗੱਡੀ ਸੀਗੀ ਉਹ ਬੰਦਾ ਸੱਚ ਬੋਲ ਰਿਹਾ ਕਿ ਨਹੀਂ, ਪਰ ਜਿਹਦੀ ਗੱਡੀ ਸੀਗੀ ਉਹ ਕੱਲ ਥਾਣੇ ਗਏ, ਬੈਠੇ ਰਹੇ, ਪੁਲਿਸ ਨੇ ਉਹਨਾਂ ਕੋਲ ਪੁੱਛਗਿੱਛ ਕੀਤੀ, ਬੜੀ ਦੇਰ ਬੈਠੇ ਰਹੇ। ਪੁਲਿਸ ਉਹਨਾਂ ਕੋਲ ਤਾਂ ਪੁੱਛਗਿੱਛ ਕਰ ਸਕਦੀ ਹੈ, ਆਪਣੇ ਮੁਲਾਜ਼ਮਾਂ ਤੋਂ ਪੁੱਛਗਿੱਛ ਨਹੀਂ ਕਰੇਗੀ। ਆਪਣੇ ਮੁਲਾਜ਼ਮਾਂ ਦੇ ਬਾਰੇ ਇਹੀ ਕਹੇਗੀ ਕਿ ਹਾਂ, ਆਪਾਂ ਹੋਰ ਬਿਹਤਰ ਤਰੀਕੇ ਨਾਲ ਇਨਵੈਸਟੀਗੇਸ਼ਨ ਕਰ ਸਕਦੇ ਸੀਗੇ। ਜਿਹੜਾ ਕ੍ਰਾਈਮ ਆਫ ਸੀਨ ਤੇ ਤਿੰਨ ਵਿਅਕਤੀ ਉਸ ਕੋਠੀ ਦੇ ਅੰਦਰ ਰਹੇ, ਇੱਕ ਜਿਹੜਾ ਘਟਨਾ ਨੂੰ ਅੰਜਾਮ ਦਿੰਦਾ, ਦੋ ਪੁਲਿਸ ਮੁਲਾਜ਼ਮ ਜਿਹੜੇ 1.5-2 ਘੰਟੇ ਮਦਰ ਦੇ ਮੁਤਾਬਕ ਅੰਦਰ ਮੌਜੂਦ ਰਹੇ, ਉਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਨਹੀਂ ਬਣਦੀ? ਕੀ ਇਹ ਸਵਾਲ ਨਹੀਂ ਬਣਦਾ ਹੁਣ?
ਬਿਲਕੁਲ, ਅਸੀਂ ਸੁਰੱਖਿਆ ਨੂੰ ਲੈ ਕੇ ਇੱਕ ਤਾਂ ਅਸੀਂ ਉਸ ਸਮਾਜ 'ਚ ਵਿਚਰ ਰਹੇ ਹਾਂ ਕਿ ਸਮਾਜ ਦੇ ਵਿੱਚ ਪਤਾ ਨਹੀਂ ਕਿਹੜੇ ਲੋਕ ਨੇ ਨਕਾਬ ਪਾ ਕੇ ਇਹੋ ਜਿਹੇ ਦਰਿੰਦੇ ਜੋ ਘੁੰਮਦੇ ਨੇ, ਤੇ ਦੂਜਾ ਜਿਹੜਾ ਪੁਲਿਸ ਦੀ ਭੂਮਿਕਾ ਹੈ ਉਸ ਤੇ ਵੀ ਵੱਡੇ ਸਵਾਲ ਨੇ ਕਿ ਤੁਸੀਂ ਕਿਸ ਤਰ੍ਹਾਂ ਐਕਸ਼ਨ ਕਰ ਰਹੇ ਹੋ। ਇੱਕ ਮਾਂ ਤੁਹਾਨੂੰ ਤਰਲੇ ਮਾਰ ਕੇ ਆਪਣੀ ਬੱਚੀ ਦੇ ਲਾਪਤਾ ਹੋਣ ਦੀ ਸ਼ਿਕਾਇਤ ਕਰਦੀ ਹੈ, ਤੁਸੀਂ ਲੱਭਣ ਦੀ ਬਜਾਏ ਤੁਸੀਂ ਉਸੇ ਮੁਲਜ਼ਮ ਦੇ ਹੱਥੋਂ ਚਾਹ ਪਾਣੀ ਪੀ ਰਹੇ ਹੋ। ਤੁਹਾਨੂੰ ਬਿਲਕੁਲ ਸ਼ੱਕ ਨਹੀਂ ਹੋਇਆ? ਮਾਂ ਅਗਰ ਰੋ ਰਹੀ ਹੈ, ਮਾਂ ਸੀਸੀਟੀਵੀ ਦਿਖਾ ਰਹੀ ਹੈ, ਉਸ ਤੋਂ ਬਾਅਦ ਤੁਹਾਨੂੰ ਨਹੀਂ ਮਿਲਿਆ। ਮਤਲਬ ਵੱਡੇ ਸਵਾਲ ਨੇ ਪੁਲਿਸ ਦੀ ਭੂਮਿਕਾ ਨੂੰ ਲੈ ਕੇ, ਕਿਉਂਕਿ ਲੋਕ ਆਪਣੀ ਸੁਰੱਖਿਆ ਨੂੰ ਲੈ ਕੇ ਤਾਂ।
ਪੁਲਿਸ ਨੂੰ ਤਾਂ ਟ੍ਰੇਨਿੰਗ ਇਹੋ ਜਿਹੀ ਮਿਲੀ ਹੁੰਦੀ ਹੈ ਕਿ ਪੁਲਿਸ ਚਿਹਰਾ ਦੇਖ ਕੇ ਕ੍ਰਿਮੀਨਲ ਨੂੰ ਪਛਾਣ ਲੈਂਦੀ ਹੈ। ਪੁਲਿਸ ਤਾਂ ਅਮੂਮਨ ਪੁਲਿਸ ਦੀ ਤੇ ਇਹ ਧਾਰਨਾ ਬਣੀ ਹੋਈ ਹੈ ਕਿ ਜੇ ਰਸਤੇ ਤੋਂ ਲੰਘ ਰਹੇ ਹੋਣ, ਜੇ ਪੁਲਿਸ ਦੀ ਅੱਖਾਂ 'ਚ ਅੱਖਾਂ ਪਾ ਲਓ ਤਾਂ ਪੁਲਿਸ ਰੋਕ ਲੈਂਦੀ ਕਿ ਇਹਦੇ ਕੋਲ ਕਾਗਜ਼ ਨਹੀਂ ਹੋਣੇ ਪੱਕਾ।
ਬਿਲਕੁਲ।
ਉਸ ਪੁਲਿਸ ਨੂੰ ਇਹ ਨਹੀਂ ਪਤਾ ਲੱਗਾ ਕਿ ਇੱਕ ਬੱਚੀ ਦਾ ਬਲਾਤਕਾਰ ਕੀਤਾ ਇਸ ਬੰਦੇ ਨੇ ਜਿਹਦੇ ਨਾਲ ਉਹ ਬੈਠੇ ਹੋਏ ਨੇ।
ਬਿਲਕੁਲ ਬਿਲਕੁਲ।
ਹੋ ਸਕਦਾ ਕਿ ਉਦੋਂ ਤੱਕ ਉਹਨੇ ਉਹਦੀ ਮੌਤ ਕਰ, ਡੈਥ ਕਰਤੀ, ਮਰਡਰ ਕਰਤਾ ਹੋਵੇ ਉਹਦਾ, ਉਸ ਪੁਲਿਸ ਨੂੰ ਨਹੀਂ ਪਤਾ ਲੱਗਾ। ਸਵਾਲ ਇਹ ਬਣਦੇ ਨੇ ਤੇ ਇਹ ਜ਼ਰੂਰੀ ਹੈ ਕਿ ਉਹਨਾਂ ਨੂੰ ਡਿਸਮਿਸ ਵੀ ਕੀਤਾ ਜਾਵੇ, ਕਿਉਂਕਿ ਸਸਪੈਂਸ਼ਨ ਤਾਂ ਕਦੋਂ ਰਿਵੋਕ ਹੋ ਜੇ, ਉਹ ਇਹ ਤਾਂ ਪੁਲਿਸ ਦੇ ਹੱਥ ਤੱਕ, ਕਿਸੇ ਵੀ 2 ਮਹੀਨੇ ਬਾਅਦ ਜਦੋਂ ਸਾਰੇ ਭੁੱਲ ਜਾਣਗੇ ਤਾਂ ਉਹ ਆਪਣੀ ਡਿਊਟੀ ਤੇ ਵਾਪਸ ਆ ਜਾਣਗੇ।
ਬਿਲਕੁਲ, ਮਾਂ ਨੇ ਵੀ ਇਹੀ ਖਦਸ਼ਾ ਜਤਾਇਆ ਕਿ ਉਹ ਡਿਊਟੀ ਤੇ ਵਾਪਸ ਆ ਜਾਣਗੇ ਤੇ ਕੀ ਉਹਨਾਂ ਦੇ ਜੋ ਸਵਾਲ ਉਹ ਚੁੱਕ ਰਹੇ ਨੇ, ਜੋ ਗੱਲ ਦੱਸ ਰਹੇ ਨੇ, ਜੋ ਉਹਨਾਂ ਨੇ ਹਾਲਾਤ ਦੇਖੇ, ਉਹਨਾਂ ਦੇ ਜਵਾਬ ਜੋ ਹੈ ਮਿਲਣੇ ਚਾਹੀਦੇ ਨੇ। ਪਰ ਹਾਂ, ਇਸ ਵਿਚਕਾਰ ਅਸੀਂ ਇੱਕ ਬੱਚੀ ਨੂੰ ਗਵਾ ਚੁੱਕੇ ਹਾਂ, 13 ਸਾਲ ਦੀ ਬੱਚੀ। ਸਾਡੇ ਸਮਾਜ 'ਚ ਇਹੋ ਜਿਹੇ ਕਈ ਤਰ੍ਹਾਂ ਦੇ ਅਨਸਰ ਵਿਚਰਦੇ ਨੇ ਜਿਨ੍ਹਾਂ ਨੂੰ ਅਸੀਂ ਨਹੀਂ ਪਛਾਣ ਪਾਉਂਦੇ, ਜਿਨ੍ਹਾਂ ਤੇ ਜੋ ਹੈ ਬਹੁਤ ਕਰੀਬੀ ਹੁੰਦੇ ਨੇ, ਜਾਣਕਾਰ ਹੁੰਦੇ ਨੇ, ਜਿਨ੍ਹਾਂ ਤੇ ਲੋਕ ਭਰੋਸਾ ਕਰ ਲੈਂਦੇ ਨੇ। ਪਰ ਹਾਂ, ਥੋੜਾ ਬਚ ਕੇ ਰਹਿਣ ਦੀ ਜ਼ਰੂਰਤ ਹੈ ਕਿ ਇਹੋ ਜਿਹੇ ਸਮਾਜ 'ਚ ਇਹੋ ਜਿਹੇ ਅਨਸਰਾਂ ਤੋਂ ਨਾਲੇ ਮਾਪਿਓ ਡਰੇ ਵੀ ਹੋਏ ਨੇ ਕਿ ਬਈ ਸਾਡੀਆਂ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਕਿਹਦੇ ਤੇ ਵਿਸ਼ਵਾਸ ਕਰੀਏ। ਕਈ ਤਰ੍ਹਾਂ ਦੇ ਸਵਾਲ ਨੇ, ਸਕੂਲ ਜਾਂਦੇ ਨੇ ਬੱਚੇ, ਉਦੋਂ ਮਾਪਿਓ ਹਰ ਵਕਤ ਜੋ ਹੈ ਪਹਿਰਾ ਨਹੀਂ ਦੇ ਪਾਉਂਦੇ। ਸੋ ਇੱਕ ਡਰ ਤੇ ਇੱਕ ਸਹਿਮ ਦਾ ਮਾਹੌਲ ਤਾਂ ਜ਼ਰੂਰ ਇਸ ਘਟਨਾ ਤੋਂ ਬਾਅਦ।
ਸਮਾਜ ਦੇ ਵਿੱਚ ਬੱਚਿਆਂ ਨੂੰ ਤਾਂ ਆਪਾਂ ਬਹੁਤ ਵਾਰੀ ਖਾਲੀ ਛੱਡਦੇ ਹੀ ਹਾਂ। ਦੂਸਰਾ, ਕੁਝ ਲੋਕ ਜਿੱਦਾਂ ਅੱਜ ਅੰਮ੍ਰਿਤਪਾਲ ਮਹਿਰੋਂ ਵੀ ਰਿਕਾਰਡਿੰਗ ਆ ਗਈ ਉਹਨਾਂ ਦੀ, ਹਾਲਾਂਕਿ ਉਹ ਤਾਂ ਆਪ ਲੋੜੀਂਦੇ ਨੇ, ਪਰ ਫਿਰ ਵੀ ਉਹਨਾਂ ਨੇ ਕਿਹਾ, ਉਹ ਵੀ ਇਸ ਗੱਲ ਨੂੰ ਅੰਮ੍ਰਿਤਪਾਲ ਮਹਿਰੋਂ ਵੀ ਕਰ ਰਿਹਾ ਸੀਗਾ ਕਿ ਬੰਦਾ ਅੰਮ੍ਰਿਤਧਾਰੀ ਸੀਗਾ, ਦਾੜਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਤੇ ਲੋਕਾਂ ਨੇ ਜਿਹੜੇ ਜਦੋਂ ਉਹਨੂੰ ਕੁੱਟ ਰਹੇ ਸੀ, ਜਦੋਂ ਉਹਨੇ ਗਾਤਰਾ, ਜਦੋਂ ਕਿਰਪਾਨ ਪਾਈ ਹੋਈ ਸੀਗੀ, ਉਹ ਕਿਰਪਾਨ ਦੇ ਨਾਲ ਹੀ ਉਹਦਾ ਸਿਰ ਕਿਉਂ ਨਹੀਂ ਵੱਢ ਦਿੱਤਾ? ਤੇ ਮੈਂ ਇਹ ਵੀ ਅਰਸ਼ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਬਹੁਤ ਸਾਰੇ ਲੋਕ ਇਸ ਗੱਲ ਦਾ ਵੀ ਇਤਰਾਜ਼ ਕਰ ਰਹੇ ਨੇ ਕਿ ਅੰਮ੍ਰਿਤਧਾਰੀ ਕਿਉਂ ਜ਼ਿਕਰ ਕੀਤਾ ਜਾਂਦਾ, ਅੰਮ੍ਰਿਤਧਾਰੀ ਕਿਉਂ ਲਿਖਿਆ ਜਾਂਦਾ। ਮੈਨੂੰ ਲੱਗਦਾ ਕਿ ਇੱਕ ਵਿਅਕਤੀ ਨੂੰ ਅੰਮ੍ਰਿਤਧਾਰੀ ਕਹਿਣ ਦੇ ਨਾਲ ਪੂਰਾ ਸਿੱਖ ਸਮਾਜ ਤਾਂ ਇਸ ਗੰਦੇ ਵਿਅਕਤੀ ਦੇ ਨਾਲ ਐਡਾ ਮਹਾਨ ਧਰਮ, ਐਡਾ ਮਹਾਨ ਪੰਥ ਬਦਨਾਮ ਥੋੜੀ ਨਾ ਹੋ ਸਕਦਾ।
ਦਰਅਸਲ ਹੁਸ਼ਿਆਰਪੁਰ 'ਚ ਜੋ ਘਟਨਾ ਹੋਈ ਸੀ ਉਸ ਨੂੰ ਲੈ ਕੇ ਜਦੋਂ ਅਸੀਂ ਇਹ ਕਿਹਾ ਕਿ ਜਿਹੜੇ ਯੂਪੀ ਬਿਹਾਰ ਤੋਂ ਆਉਂਦੇ ਨੇ ਉਹਨਾਂ ਤੇ ਇੱਕ ਚੈੱਕ ਹੋਣਾ ਚਾਹੀਦਾ ਹੈ, punjab ਦੇ ਵਿੱਚ ਸਿਰਫ ਪੰਜਾਬੀ ਕੰਮ ਕਰਨੇ ਚਾਹੀਦੇ ਨੇ।
ਹੂੰ
ਸੋ ਉਸ ਘਟਨਾ ਤੋਂ ਬਾਅਦ ਇਸ ਤੇ ਵੀ ਸਵਾਲ ਉੱਠਣੇ ਸ਼ੁਰੂ ਹੋਏ। ਪਰ ਮੈਨੂੰ ਇਹ ਲੱਗਦਾ ਹੈ ਕਿ ਸਿਰਫ ਧਰਮ ਜਾਂ ਇਹ ਧਰਮ ਦਾ ਮੁੱਦਾ ਨਹੀਂ ਹੈ, ਇਹ ਮੁੱਦਾ ਹੈ ਸਾਡੇ ਸਮਾਜ ਦਾ ਕਿ ਅਸੀਂ ਕਿਵੇਂ ਕਿਸੇ ਤੇ ਵਿਸ਼ਵਾਸ ਕਰ ਸਕਦੇ ਹਾਂ।
ਹੂੰ ਹੂੰ ਵਿਅਕਤੀ ਕਿਸੇ ਤੇ ਬਚਾਅ ਕਿਵੇਂ ਕਰਨਾ, ਕਿਉਂਕਿ ਹਾਂ ਹੋ ਸਕਦਾ ਕਿ ਆਪਾਂ ਜਦੋਂ ਸਮਾਜ ਦੇ ਵਿੱਚ ਇੱਕ ਆਮ ਜਿਹੀ ਬੜੀ ਧਾਰਨਾ ਹੈ ਕਿ ਜਦੋਂ ਆਪਾਂ ਦੇਖ ਲੈਂਦੇ ਹਾਂ ਕਿਸੇ ਵਿਅਕਤੀ ਨੇ ਅੰਮ੍ਰਿਤ ਧਾਰਿਆ, ਅੰਮ੍ਰਿਤ ਧਾਰਨ ਕਿਰਪਾਨ ਪਾਈ ਹੈ, ਤੇ ਉਹਦੇ ਪ੍ਰਤੀ ਵਿਸ਼ਵਾਸ ਹੋਰ ਵੱਧ ਜਾਂਦਾ।
ਸਾਨੂੰ ਨਹੀਂ ਪਤਾ ਕਿ ਉਸ ਝੱਟ ਵਿਸ਼ਵਾਸ।
ਤਾਂ ਉਹ ਜੇ ਭੇਸ ਦੇ ਵਿੱਚ ਕੋਈ ਇਹੋ ਜਿਹਾ ਰਾਵਣ ਕੋਈ ਹੋਰ ਨਾ ਹੋਵੇ ਜਾਂ ਉਹਦੇ ਤੋਂ ਕਿਵੇਂ ਬਚਣਾ, ਇਹ ਤਾਂ ਤੈਅ ਕਰਨਾ ਹੀ ਪਏਗਾ।
ਬਿਲਕੁਲ।
ਇਸ ਕਰਕੇ ਦੱਸਣਾ, ਮੰਨ ਲਓ ਮੇਰਾ ਇਹ ਮੰਨਣਾ ਹੈ ਕਿ ਜੇ ਕਿਸੇ ਨੇ ਸਾਨੂੰ ਪੈਸਿਆਂ ਦਾ ਧੋਖਾ ਦਿੱਤਾ ਤਾਂ ਆਪਾਂ ਇਹ ਕਹਿੰਦੇ ਹਾਂ ਕਿ ਇਹਨੇ ਸਾਡੇ ਨਾਲ ਧੋਖਾ ਕੀਤਾ ਤੇ ਪੈਸਿਆਂ ਦਾ ਧੋਖਾ ਕੀਤਾ, ਤਾਂ ਇਹ ਵਿਅਕਤੀ ਨੇ ਸਾਡੇ ਨਾਲ ਧੋਖਾ ਕੀਤਾ ਤੇ ਇਹ ਧੋਖਾ ਕੀਤਾ ਕਿ ਇਹਨੇ ਅੰਮ੍ਰਿਤਧਾਰੀ ਸੀਗਾ, ਇਹਨੇ ਕਕਾਰ ਪਾਏ ਹੋਏ ਸੀਗੇ, ਇਹਨੇ ਧੋਖਾ ਕੀਤਾ ਸਮਾਜ ਦੇ ਨਾਲ।
ਬਿਲਕੁਲ।
ਆਪਣੀ ਇਹਦੀ ਨੀਅਤ ਕਿਹੋ ਜਿਹੀ ਸੀ? ਔਰ ਗੁਰੂ ਕਕਾਰ ਉਦੋਂ ਬਖਸ਼ਦੇ ਨੇ ਕਿ ਰਸਤਾ ਉਹ ਸਹੀ ਰਸਤਾ ਦਿਖਾਉਂਦੇ ਨੇ ਕਿ ਸਹੀ ਰਸਤੇ ਤੇ ਚੱਲੋ, ਤੇ ਇਹ ਬੰਦਾ ਵਿਅਕਤੀ ਤਾਂ ਵੀ ਗਲਤ ਰਸਤੇ ਤੇ ਚੱਲ ਰਿਹਾ ਸੀਗਾ। ਤੇ ਮੈਨੂੰ ਲੱਗਦਾ ਕਿ ਇਹਨੂੰ ਦੱਸਣਾ ਜ਼ਰੂਰੀ ਹੈ ਕਿ ਇਹੋ ਜਿਹਾ ਵੀ ਵਿਅਕਤੀ ਹੋ ਸਕਦਾ ਜੀ।
ਬਿਲਕੁਲ ਮਿਸਾਲੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਸਾਡੇ ਸਮਾਜ ਦੇ ਵਿੱਚ ਐਸੇ ਜਿਹੜੇ ਅਨਸਰ ਨੇ, ਜਿਨ੍ਹਾਂ ਦੀ ਐਸੀ ਸੋਚ ਹੈ, ਐਸੀ ਘਟੀਆ ਮਾਨਸਿਕਤਾ ਲੈ ਕੇ ਚੱਲਦੇ ਨੇ, ਉਹਨਾਂ ਦੇ ਵਿੱਚ ਡਰ ਜੋ ਹੈ ਉਹ ਪੈਦਾ ਕੀਤਾ ਜਾ ਸਕੇ। ਹੁਣ ਪੁਲਿਸ ਦੇ ਰੋਲ ਨੂੰ ਲੈ ਕੇ ਵੀ ਮੈਨੂੰ ਲੱਗਦਾ ਹੈ ਜਾਂਚ ਹੋਣੀ ਚਾਹੀਦੀ ਹੈ। ਦੂਜਾ, ਫਾਸਟ ਟਰੈਕ ਜੋ ਹੈ ਕੇਸ ਚੱਲਣਾ ਚਾਹੀਦਾ ਹੈ ਤਾਂ ਕਿ ਛੇਤੀ ਤੋਂ ਛੇਤੀ ਜੋ ਹੈ ਇਸ ਮੁਲਜ਼ਮ ਨੂੰ ਸਜ਼ਾ ਮਿਲੇ, ਸਾਰੇ ਪਹਿਲੂ ਜੋ ਇਸ ਕੇਸ ਦੇ ਨੇ ਉਹ ਸਾਹਮਣੇ ਆਉਣ।